ਚੈੱਕ ਇੱਕ ਭੇਟ ਇੱਕ ਸਾਡੇ ਲਈ ਪਿੰਡ ਦੇ ਲਈ ਗ੍ਰਾਂਟ ਲੈ ਕੇ ਆਏ ਨੇ ਔਰ ਵੱਡੀ ਮਾਣ ਵਾਲੀ ਗੱਲ ਆ ਕਿ ਮੰਤਰੀ ਸਾਹਿਬ ਆਪਣੇ ਦਿੱਤੇ ਸਮੇਂ ਮੁਤਾਬਕ ਐਮਐਲਏ ਸਾਹਿਬ ਡਾਕਟਰ ਬਲਬੀਰ ਜੀ ਪਹੁੰਚ ਚੁੱਕੇ ਨੇ ਗ੍ਰਾਮ ਪੰਚਾਇਤ ਵਿਕਾਸ।
8 ਦੇ ਨਾਲ 16 ਲੱਖ ਦਾ ਕੰਮ ਕਰਾਓ ਜੀ। ਇਹ ਸਰਪੰਚਾਂ ਨੂੰ ਸਮਾਰਟ ਕਰਕੇ ਵੰਡ ਦਿਓ, ਆਪਣੇ ਕੰਮ ਖਿੱਚ ਦਿਓ। ਤੁਹਾਡੀ ਜਿਹੜੀ ਕੰਧ ਵੀ ਮੈਂ ਅੱਧੀ ਬਣਾਉਣੀ ਆ, ਅੱਧੇ ਪੈਸੇ 'ਚ ਬਣਾਉਣੀ ਆ, ਮੈਨੂੰ ਕੋਲੋਂ ਦੇਣੇ ਪੈਣੇ ਜੋ ਹਾਲਾਤ ਹੈ ਉੱਥੇ ਦੇ। ਉਹ ਵੀ ਮੈਂ ਕਰਾਊਂਗਾ, ਕੰਧ ਵੀ ਕਰਨੀ ਆ ਆਪਾਂ, ਬਾਕੀ ਸਾਰਾ ਵੀ ਕਰਨਾ ਉਹਦਾ। ਤੇ ਤੁਸੀਂ ਇਹਦੇ ਵਿੱਚੋਂ ਜਿਹੜੇ ਪੈਸੇ ਬਚ ਗਏ, ਤੁਸੀਂ ਸਰਪੰਚ ਸਾਹਿਬ, ਤੁਸੀਂ ਵੀ, ਜਗਜੀਤ ਜੀ, ਤੇ ਤੁਸੀਂ ਵੀ, ਦੋਨੇ ਤੁਸੀਂ ਨਾ ਆਪਣੇ ਇਹਨੂੰ ਜਿਹੜੇ ਪੈਸੇ ਜਿਹੜੇ ਤੁਹਾਡੇ ਪਿੰਡ ਆ ਗਏ ਤੇ ਜਿਹੜੇ ਤੁਹਾਡੇ ਬੱਚੇ ਆ, ਮੈਂ ਸਿਖਾ ਕੇ ਕੰਮ ਤੇ ਲਾਣਾ, ਇਹ ਮੇਰੀ ਜ਼ਿੰਮੇਵਾਰੀ ਹੈ। ਤੁਸੀਂ ਬਣ ਜੇ ਕੋਈ ਵਕੀਲ ਬਣ ਜੇ, ਇੱਧਰ ਨੂੰ ਸੋਚਣਾ ਆਪਾਂ। ਤੁਹਾਡੇ ਬੱਚੇ ਉਹੋ ਜਿਹਾ ਇੱਥੇ ਬਣਾਉਣਾ ਜੀ ਆਪਾਂ। ਅਗਲਾ ਕੰਮ ਹੈ ਤੁਹਾਡਾ। ਆਹ ਜਿੱਦਾਂ ਤੁਹਾਡੇ ਪਿੰਡ ਦੇ ਵਿੱਚ, ਸਰਪੰਚ ਸਾਹਿਬ, ਇਹ 8 ਲੱਖ ਰੁਪਏ। ਅੱਜ ਨਾ ਜਿਹੜਾ ਸਾਡਾ ਰੰਗਲਾ ਪੰਜਾਬ ਮਿਸ਼ਨ ਆ, ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤਾ ਕਿ ਪੰਜਾਬ ਦੇ ਸਾਰੇ ਪਿੰਡਾਂ ਦੀ ਨੁਹਾਰ ਬਦਲਣੀ ਆ, ਉਹਦੇ ਵਿੱਚ ਜਿਵੇਂ ਪਿੰਡਾਂ ਚੋਂ ਪਾਣੀ ਦਾ ਨਿਕਾਸ ਔਰ ਇਹਦੇ ਵਿੱਚ ਗਲੀਆਂ ਨਾਲੀਆਂ ਸਾਰੀਆਂ ਪੱਕੀਆਂ ਕਰਨੀਆਂ, ਸੋਲਰ ਲਾਈਟਾਂ ਲਗਾਉਣੀਆਂ, ਧਰਮਸ਼ਾਲਾ ਸਾਰੀਆਂ ਠੀਕ ਕਰਨੀਆਂ, ਹੋਰ ਜਿੰਨਾ ਵੀ solid waste, liquid waste management ਦਾ ਸਾਰਾ ਜਿੰਨਾ ਕੰਮ ਹੈ, ਇਹ ਸਾਰੇ ਜਿੰਨੇ ਕੰਮ ਹੈ, ਮੈਂ ਸਵੇਰੇ ਜਿਹੜਾ ਸੀਗਾ ਘਮਰੌਦੇ ਤੋਂ ਸ਼ੁਰੂ ਕੀਤਾ ਸੀ 8 ਵਜੇ। ਘਮਰੌਦੇ ਤੋਂ ਬਾਅਦ ਲਲੌਡਾ, ਫਿਰ ਰੋਟੀ ਮੌੜਾ, ਫਿਰ ਰਿਹਾਣਾ ਕਲਾਂ, ਸ਼ਮਲਾ, ਕਨਸੂਆ ਕਲਾਂ, ਉਹਦੇ ਨਾਲ ਨਾਲ ਧਨੌਰਾ, ਕੈਰੀਅਰ ਇਨਕਲੇਵ, ਮਾਜਰੀ ਕਾਲੀਆਂ, ਕਾਲਵਾ, ਔਰ ਉਸ ਤੋਂ ਬਾਅਦ ਕਿਸਾਣਾ ਤੇ ਹੁਣ ਮੈਂ ਕਰਮਗੜ੍ਹ ਪਹੁੰਚਿਆ। ਇਹ ਜਿਹੜੇ ਟੋਟਲ ਕੁੱਲ ਮਿਲਾ ਕੇ ਤੁਹਾਡੇ 13 ਪਿੰਡਾਂ ਦੇ ਵਿੱਚ ਮੈਂ ਅੱਜ ਜਾ ਕੇ ਆਇਆ ਤੇ 13 ਪਿੰਡਾਂ ਦੇ ਵਿੱਚ 2.5 ਕਰੋੜ ਦੀਆਂ ਗ੍ਰਾਂਟਾਂ ਅੱਜ ਦਿੱਤੀਆਂ ਅਸੀਂ। ਤੇ ਮੈਂ ਪਿਛਲੇ ਹਫ਼ਤੇ ਵੀ ਗ੍ਰਾਂਟਾਂ ਵੰਡ ਕੇ ਗਿਆ ਔਰ ਪਿਛਲੇ ਮੈਂ 6 ਮਹੀਨੇ ਦੇ ਵਿੱਚ ਵੀ ਦੋ ਤਿੰਨ ਵਾਰੀ ਗ੍ਰਾਂਟਾਂ ਦੇ ਕੇ ਗਿਆ। ਇੱਕ ਜਿਵੇਂ ਸਿਉਣੇ ਦੇ ਵਿੱਚ ਹੈ, ਇੱਕ ਪਿੰਡ ਦੇ ਵਿੱਚ ਜਿਹੜਾ ਹੈਗਾ 2.5-2.5 ਕਰੋੜ ਦਾ ਕੰਮ ਹੋਇਆ, ਜਿਹਨਾਂ ਦੀ ਸੜਕ ਬਣੀ ਹੈ, ਸਾਰਾ ਉਹਨਾਂ ਦਾ ਜਿਹੜਾ ਥਾਪਰ ਮਾਡਲ ਬਣਿਆ, ਇਸ ਤਰ੍ਹਾਂ ਬਹੁਤ ਸਾਰੇ ਕੰਮ ਹੈ। ਅਨੰਦਪੁਰ ਕੇਸ਼ੋ ਦੇ ਵਿੱਚ ਇਸ ਤਰ੍ਹਾਂ ਹੀ ਬਹੁਤ ਵਧੀਆ ਥਾਪਰ ਮਾਡਲ ਬਣਿਆ ਔਰ ਜਿਹੜਾ ਪੂਰਾ ਸਾਰਾ ਸਿਸਟਮ ਡਰੇਨੇਜ ਦਾ ਬਣਿਆ ਔਰ ਖੇਤਾਂ ਤੱਕ ਪਾਈਪਾਂ ਪਈਆਂ। ਇਸੇ ਤਰ੍ਹਾਂ ਜਿਹੜਾ ਪਾਣੀ ਦਾ ਪਾਈਪ ਹੈ, ਉਹਦੀਆਂ ਪਾਈਪਾਂ ਪਈਆਂ। ਇਹ ਤਕਰੀਬਨ ਤਕਰੀਬਨ ਜਿਹੜਾ ਹੈਗਾ ਉਹ ਹਰ ਪਿੰਡ ਦੇ ਵਿੱਚ 2-2.5 ਕਰੋੜ ਦਾ, ਕਿਤੇ ਕਿਤੇ ਤਾਂ 8-8 ਕਰੋੜ ਦੇ, ਲੰਗ ਦੇ ਵਿੱਚ 8 ਕਰੋੜ ਰੁਪਏ ਦੇ ਕੰਮ ਹੋਏ ਆ ਜੀ। ਇਸੇ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 2 ਕਰੋੜ ਰੁਪਈਆ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਚਾਰ ਸਾਡੇ ਪਿੰਡ ਸੀਗਾ ਜਿਹੜੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਸੀ, ਉਹਨਾਂ ਵਾਸਤੇ 2 ਕਰੋੜ ਰੁਪਈਆ ਦਿੱਤਾ, ਉਹ ਵੀ ਪਿੰਡਾਂ ਵਿੱਚ ਆਇਆ। ਇਹਦੇ ਨਾਲ ਨਰੇਗਾ ਵਾਸਤੇ ਵੀ ਕੰਮ ਕ੍ਰੀਏਟ ਹੋ ਰਿਹਾ, ਪਿੰਡਾਂ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਆ ਤੇ ਸਾਡੀ ਜਿਹੜੀ ਚਾਲ ਬਣ ਗਈ ਹੋਈ ਆ ਤੇ ਅਫਸਰ ਵੀ ਜਿਹੜੇ ਹੈਗੇ ਆ ਹੁਣ ਮਤਲਬ ਉਹ ਪਹਿਲਾਂ ਨਾਲੋਂ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ ਤੇ ਸਾਡੇ ਬੱਚਿਆਂ ਨੂੰ ਬਾਹਰ ਜਾ ਕੇ ਧੱਕੇ ਨਹੀਂ ਖਾਣੇ ਪੈਣਗੇ। ਸੋ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜੋ ਰੰਗਲਾ ਪੰਜਾਬ ਮਿਸ਼ਨ ਹੈ, ਉਹ ਬਹੁਤ ਵਧੀਆ ਚੱਲ ਰਿਹਾ ਪਟਿਆਲਾ ਦਿਹਾਤੀ। ਅੱਜ ਜਿਹੜੀ ਇਹਨਾਂ ਦੀ ਹੈਗੀ ਹੈ, ਇਹਨਾਂ ਨੂੰ ਮੈਂ ਉਦਣ 10 ਲੱਖ ਦੇ ਕੇ ਗਿਆ ਸੀਗਾ ਜੀ। ਇੱਕ ਹਫ਼ਤਾ ਪਹਿਲਾਂ, ਦੇਖੋ ਮੈਂ ਦੂਜਾ ਗੇੜਾ ਮੇਰਾ ਹਫ਼ਤੇ 'ਚ, 7 ਲੱਖ ਉਸ ਦਿਨ, 8 ਲੱਖ ਅੱਜ।
ਪਿੰਡ ਕਰਮਗੜ੍ਹ, ਜ਼ਿਲ੍ਹਾ ਪਟਿਆਲਾ।
ਸਰ, ਸਾਡੇ ਜਿਹੜੇ ਪਿੰਡ ਅੱਜ ਮੰਤਰੀ ਸਾਹਿਬ ਪਹੁੰਚੇ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਹਫ਼ਤੇ ਦੇ ਵਿੱਚ ਦੋ ਚੈੱਕ ਉਹ ਜਿਹੜੇ ਸਾਨੂੰ ਦੇ ਕੇ ਗਏ ਨੇ। ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਇੱਕ ਸਾਨੂੰ 7 ਲੱਖ ਰੁਪਏ ਦਾ ਤੇ ਦੂਜਾ ਅੱਜ ਚੈੱਕ ਜਿਹੜਾ ਦਿੱਤਾ ਹੈ, ਉਹ 8 ਲੱਖ ਰੁਪਏ ਦਾ ਚੈੱਕ ਦਿੱਤਾ ਹੈ। ਔਰ ਸਾਡੇ ਪਿੰਡ ਦੇ ਜਿਹੜੇ ਵਿਕਾਸ ਲਈ ਸਾਡੀ ਤਾਂ ਇਹ ਸੋਚ ਹੈ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ ਸਰਕਾਰ। ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਨੇ ਇੰਨਾ ਕੰਮ ਨਹੀਂ ਕੀਤਾ ਜੋ ਅੱਜ ਸਰਕਾਰ ਇਹ ਕਰ ਰਹੀ ਹੈ। ਤੇ ਇੱਕ ਪਹਿਲਾਂ ਜਿਹੜਾ ਸਾਡੇ ਸਕੂਲ ਦੇ ਕਮਰੇ ਦੀ ਚੱਲ ਰਹੀ ਹੈ ਗ੍ਰਾਂਟ, ਉਹ ਚੱਲ ਰਹੀ ਹੈ। ਤੇ 40 ਲੱਖ 40 ਹਜ਼ਾਰ ਪਹਿਲਾਂ ਸਾਡੇ ਸਕੂਲ ਦੀ ਜਿਹੜੀ ਮੈਨੇਜਮੈਂਟ ਬਣਾ ਰਹੀ ਹੈ, ਉਹ ਵੀ ਸਾਨੂੰ ਪੰਜਾਬ ਸਰਕਾਰ ਵੱਲੋਂ ਹੀ ਮਿਲਿਆ।
ਮੈਂ ਪਿੰਡ ਮਾਜਰੀ ਕਾਲੀਆਂ ਜਗਜੀਤ ਸਿੰਘ, ਮੇਰੀ ਵਾਈਫ ਸਰਪੰਚ ਆ ਸੁਖਜੀਤ ਕੌਰ, ਪਿੰਡ ਮਾਜਰੀ ਕਾਲੀਆਂ ਤੋਂ। ਤੇ ਅੱਜ ਮੰਤਰੀ ਸਾਹਿਬ ਸਾਡੇ ਪਿੰਡ ਆਏ ਤੇ ਸਾਨੂੰ ਮਤਲਬ ਗ੍ਰਾਂਟਾਂ ਲਈ ਚੈੱਕ ਵੰਡ ਕੇ ਗਏ। ਗਲੀਆਂ ਨਾਲੀਆਂ ਲਈ ਤੇ ਕਮਿਊਨਿਟੀ ਸ਼ੈੱਡਾਂ ਲਈ ਸਾਨੂੰ 13 ਲੱਖ ਰੁਪਏ ਗ੍ਰਾਂਟ ਦਿੱਤੀ, ਜੋ ਕਿ ਸਾਡੇ ਪਿੰਡ ਨੂੰ ਇਸ ਟਾਈਮ ਵਿਕਾਸ ਲਈ ਬਹੁਤ ਜ਼ਿਆਦਾ ਲੋੜ ਸੀਗੀ। ਮੰਤਰੀ ਸਾਹਿਬ ਨੇ ਪਹਿਲਾਂ ਸਾਡੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਆ, ਉਹਨੂੰ ਵੀ 10 ਲੱਖ ਦੀ ਗ੍ਰਾਂਟ ਦਿੱਤੀ ਗਈ। ਉਹਦੇ ਨਾਲ ਵੀ ਅਸੀਂ ਆਪਣਾ ਛੱਪੜ ਸੀਗਾ ਆਰਜੀ ਤੌਰ ਤੇ ਸਕੂਲ ਦੀ ਜਗ੍ਹਾ ਵਿੱਚ, ਉੱਥੇ ਅਸੀਂ ਪਾਰਕ ਬਣਾ ਰਹੇ ਹਾਂ, ਨਵੀਨੀਕਰਨ ਕਰ ਰਹੇ ਹਾਂ ਉਹਦਾ, ਬਹੁਤ ਵਧੀਆ ਪਾਰਕ ਦਾ ਕੰਮ ਚੱਲ ਰਿਹਾ। ਤੇ ਹੁਣ ਮੰਤਰੀ ਸਾਹਿਬ ਨੇ ਅੱਜ ਸਾਨੂੰ 13 ਲੱਖ ਰੁਪਏ ਦੀ ਗ੍ਰਾਂਟ ਦੇ ਕੇ ਅਸੀਂ ਬਹੁਤ ਖੁਸ਼ ਹਾਂ ਵੀ ਮੰਤਰੀ ਸਾਹਿਬ ਨੇ ਵਿਕਾਸ ਤੇ ਮੋਹਰ ਲਾ ਦਿੱਤੀ ਇੱਕ, ਵੀ ਸਰਕਾਰ ਵਿਕਾਸ ਚਾਹੁੰਦੀ ਆ। ਔਰ ਕਮਿਊਨਿਟੀ ਸ਼ੈੱਡ ਹੋ ਗਿਆ, ਲਾਈਟਾਂ ਹੋ ਗਈਆਂ, ਛੱਪੜ ਸਾਡੇ ਆਪਣਾ ਸੀਚੇਵਾਲ ਮਾਡਲ ਆਲਰੇਡੀ ਬਣਿਆ ਹੋਇਆ ਹੈ। ਦੂਜਾ ਅਸੀਂ ਪਾਰਕ ਪਿੰਡ ਵਿੱਚ ਬਣਾ ਰਹੇ ਹਾਂ ਤੇ ਇੱਕ ਸਾਡਾ ਪਲੇਗਰਾਊਂਡ ਆ, ਉਹਦਾ ਮਤਲਬ ਨਵੀਨੀਕਰਨ ਕਰਨ ਵਾਲਾ, ਉੱਥੇ ਸਟੇਡੀਅਮ ਬਣਾਉਣ ਵਾਲਾ, ਉਹਦੀ ਬਾਉਂਡਰੀ ਵਾਲ, ਉਹ ਸਾਡੀ ਮੰਗ ਆ। ਅਤੇ ਦੂਜਾ ਸਾਨੂੰ ਨਹਿਰੀ ਪਾਣੀ ਪਿੰਡ ਨੂੰ ਆਪਣੇ ਲੱਗਿਆ ਨਹੀਂ ਹੋਇਆ, ਉਹਦੀ ਮੰਗ ਆ ਮੰਤਰੀ ਸਾਹਿਬ ਤੋਂ। ਇੱਕ ਅਸੀਂ ਆਪਣਾ ਸ਼ਾਮਲਾਟ ਜ਼ਮੀਨਾਂ ਵਿੱਚ ਸਾਡੇ ਆਪਣਾ ਪਾਣੀ ਦਾ ਸਾਧਨ ਨਹੀਂ, ਇਸ ਲਈ ਅਸੀਂ ਸਰਕਾਰ, ਆਪਾਂ ਨੂੰ ਪਤਾ ਹੀ ਆ ਵੀ ਸਰਕਾਰ ਵੱਲੋਂ ਜਿਹੜੇ ਕਨੈਕਸ਼ਨ ਨੇ ਉਹ ਬੰਦ ਕੀਤੇ ਹੋਏ ਨੇ, ਏਪੀ ਕਨੈਕਸ਼ਨ, ਤੇ ਅਸੀਂ ਸੋਲਰ ਮੋਟਰ ਦਾ ਕਰ ਰਹੇ ਹਾਂ ਪ੍ਰੋਸੈਸ ਵੀ, ਉਹ ਚੱਲ ਰਿਹਾ ਤੇ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਜਲਦੀ ਜਲਦੀ ਸਾਨੂੰ ਸੋਲਰ ਮੋਟਰ ਦਾ ਕਨੈਕਸ਼ਨ ਦਿੱਤਾ ਜਾਵੇ।